ਸ੍ਰੀ ਅਕਾਲ ਬਾਈ ਜੀ ਸਾਰਿਆਂ ਨੂੰ। ਤੇ ਆਪਾਂ ਆਏ ਹਾਂ ਤਲਵੰਡੀ ਸਾਬੋ ਸਰਮੇ ਕੋਲੇ ਤੇ ਬਹੁਤ ਸੋਹਣੇ ਟਰੈਕਟਰ ਆ ਭਰਾ ਕੋਲੇ, ਦੇਖੋ ਕੋਕਾ ਪੀਸ ਹੀ ਆ ਭਰਾ ਮੇਰੇ। ਤੇ ਕਰਾਉਨੇ ਆਪਾਂ ਦਰਸ਼ਨ। ਪਹਿਲਾਂ ਚੱਲਦੇ ਆਪਾਂ ਉਨਾਹਠ ਗਿਆਰਾਂ ਤੋਂ। ਬਹੁਤ ਸੋਹਣਾ ਟਰੈਕਟਰ ਆ ਉਨਾਹਠ ਗਿਆਰਾਂ, ਚਾਰ ਸਪੇਰੋ ਦੇਖ ਲਓ ਚੰਗੀ ਤਰ੍ਹਾਂ, ਘੈਂਟ ਗੱਲਬਾਤ ਆ ਭਰਾ ਮੇਰੇ। ਟਾਇਰਾਂ ਟੂਰਾਂ ਦਾ ਪੂਰਾ ਘੈਂਟ ਆ।
ਉਰੇ ਆ ਜਾ ਉਰੇ, ਬਾਅਦ ਚ ਕਰਾਂਗੇ ਘੈਂਟ ਆਪਾਂ।
ਸ਼ਰਮਾ ਜੀ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ, ਹੋ ਠੀਕ ਠਾਕ ਹੋ ਬਾਈ? ਤੇ ਮਹਾਰਾਜ ਸੱਚੇ ਪਾਤਸ਼ਾਹ ਚੜ੍ਹਦੀ ਕਲਾ 'ਚ ਰੱਖੇ ਤੁਹਾਨੂੰ ਬਾਈ। ਤੇ ਅੱਜ ਬੁੱਧਵਾਰ ਬਾਈ, ਤੁਹਾਨੂੰ ਤਲਵੰਡੀ ਸਾਬੋ ਮੰਡੀ ਤੇ ਅੱਜ ਦਿਖਾਉਣਾ ਤੁਹਾਨੂੰ ਬਾਈ ਟਰੈਕਟਰ ਆਪਾਂ, ਤੇ ਕੋਸ਼ਿਸ਼ ਕਰਾਂਗੇ ਕਿ ਆਪਾਂ ਜਾਇਜ਼ ਰੇਟ ਦਿਖਾਉਣ ਦੀ, ਹਨਾ ਬਾਈ। ਤੇ ਇਹ ਨਹੀਂ ਹੈਗਾ ਲਕੀਰ ਨਹੀਂ ਨਿਕਲੀ ਹੋਣੀ, ਜਿਹੜੀ ਗੱਲ ਕਹਾਂਗੇ ਬਾਈ ਉਹੀ ਗੱਲ ਹੋਊਗੀ, ਜਿਹੜਾ ਰੇਟ ਕਹਾਂਗੇ ਠੀਕ ਆ। ਕਿਤੋਂ ਆ ਜਿਓ, ਵਧਣਾ ਨਹੀਂ ਹੈਗਾ, ਜਿਹੜਾ ਕਹਾਂਗਾ ਮੈਂ ਉਦੋਂ ਘੱਟ ਸਕਦਾ, ਵੱਧ ਨਹੀਂ ਸਕਦਾ। ਤੇ ਨਾਲ ਮੇਰਾ ਬਾਈ ਆ, ਮੇਰਾ ਭਰਾ ਸਿੱਧੂ, ਤੇ ਬਾਈ ਦੇ ਟਰੈਕਟਰ ਹੋਣਗੇ ਤੇ ਆਪਣਾ ਬਾਈ ਤੇ ਜ਼ੋਰ ਆ, ਜਿੱਥੇ ਆਪਣੀ ਮਾਰਫਤ ਹੁੰਦੀ ਉਹੀ ਟਰੈਕਟਰ ਦਿਖਾਉਂਦੇ ਹੁੰਦੇ। ਇਹ ਸਾਡੇ ਅੰਕਲ ਜੀ, ਠੀਕ ਆ। ਤੇ ਹੋਰ ਕੀ ਆ ਸਿੱਧੂ ਸਾਹਿਬ?
ਵਧੀਆ ਬਈ, ਸਹੀ ਗੱਲ।
ਸਤਿ ਸ਼੍ਰੀ ਅਕਾਲ ਬਾਈ। ਤੇ ਪਹਿਲਾਂ ਨਾਟ ਕਰਾਂ,
ਬਸ ਇੱਥੇ ਲਾ
ਨਾਟਕ
ਪਹਿਲਾਂ ਆਸ਼ਾ ਟਰੈਕਟਰ ਆ ਬਾਈ,
ਸਾਰੇ ਹੀ ਆ।
ਆਸ਼ਾ,
ਅਠਾਰਾਂ ਮਾਡਲ ਆ, ਪੰਜਾਬ ਨੰਬਰ ਆ, ਫਸਟ ਪਾਰਟੀ ਆ, ਨਾਲ ਦੇ ਹੋਣਗੇ ਟਰੈਕਟਰ ਤੇ, ਹਨਾ।
ਹਾਂਜੀ,
ਚੌਂਕੜਾ ਬਾਈ ਨਾਲ ਦਾ ਹੀ ਆ ਬਾਈ ਟਰੈਕਟਰਾਂ ਟਰੈਕਟਰ ਦੇ। ਤੇ ਟਰੈਕਟਰ ਮਾਡਲ ਹੀ ਅਠਾਰਾਂ ਬਾਈ, ਕੰਡੀਸ਼ਨ ਦਾ ਟਰੈਕਟਰ ਦੀ ਨਾ ਬਾਈਕ ਵਰਗੀ ਪਈ ਆ। ਡੰਡਾ ਫੱਟੀ ਛਤਰੀ ਸਭ ਕੁਝ ਨਾਲ ਆ ਬਾਈ, ਜਿਹੜਾ ਕੁਝ ਨਾਲ ਆਉਂਦਾ ਟਰੈਕਟਰ ਦੇ ਉਹੀ ਕੁਛ ਆ ਬਾਈ, ਸਾਰਾ ਕੁਝ ਨਾਲ। ਦੋ ਲੱਖ ਸੱਤਰ ਹਜ਼ਾਰ ਤਾਂ ਹੋ ਗਈ ਡਿਮਾਂਡ ਆ।
ਪੰਜਾਬ ਨੰਬਰ ਆ ਜੀ,
ਹਾਂ ਬਾਈ, ਪੰਜਾਬ।
ਪੰਜਾਬ ਭਾਈ ਫਸਟ ਪਾਰਟੀ
ਪੰਜਾਬ ਨੰਬਰ ਆ ਭਰਾ ਮੇਰੇ। ਦੋ ਲੱਖ
ਸੱਤਰ ਹਜ਼ਾਰ,
ਚਲਾ
ਦੋ ਲੱਖ ਸੱਤਰ ਹਜ਼ਾਰ ਤਾਂ ਹੋ ਗਈ ਡਿਮਾਂਡ।
ਦੱਸੋ ਜੀ ਸ਼ਰਮਾ ਜੀ।
ਸਿੱਧੂ ਸਾਹਿਬ ਦੋ ਸੱਤਰ ਡਿਮਾਂਡ ਹੋ।
ਹਾਂ, ਇਹ ਹੋ ਜੂ ਬਾਈ ਢਾਈ ਲੱਖ ਦਾ।
ਬਾਈ ਕਹਿੰਦਾ ਢਾਈ ਲੱਖ ਦਾ, ਮੇਰਾ ਨਾਂ ਲੈ ਕੇ ਦੋ ਲੱਖ ਪੰਤਾਲੀ ਹਜ਼ਾਰ ਰੁਪਏ ਦਿੰਦੇ ਉਹਨਾਂ ਨੂੰ। ਠੀਕ ਹੈ ਬਾਈ।
ਕਰਦਾ ਹੈ ਮੌਕੇ ਤੇ
ਬਾਈ ਦਾ ਕਿਹੜਾ ਪਿੰਡ ਆ? ਕਿਹੜਾ ਰੇਟ ਬਾਈ? ਜਟਾਣਾ ਪਿੰਡ ਆ ਬਾਈ ਦਾ, ਕਈ ਵਾਰ ਮਾਨਸਾ ਜ਼ਿਲ੍ਹੇ ਦੇ ਵਿੱਚ ਜਟਾਣਾ। ਨਵਾਂ ਕੋਕਾ ਪੀਸ ਆ ਬਾਈ, ਮਾਡਲ ਅਠਾਰਾਂ ਬਾਈ ਤੇਈ ਵਰਗਾ ਪਿਆ ਟਰੈਕਟਰ। ਉਸ ਤੋਂ ਬਾਅਦ ਆ ਗਿਆ ਬਾਈ ਉਨਾਹਠ ਗਿਆਰਾਂ, ਚਾਰੇ ਟਾਇਰ ਬਾਈ ਮੂਹਰੇ ਬਿਲਕੁਲ ਨਵੇਂ ਆ, ਪਿਛਲੇ ਹੈਗੇ ਅੱਸੀ ਪੈਸੇ, ਤੇ ਵਧੀਆ ਤਿਆਰ ਹੋਇਆ ਹੋਇਆ ਟਰੈਕਟਰ ਬਾਈ। ਗੇਅਰ ਜਾਂ ਫਿਰ
ਓਕੇ ਹੋ ਜਾਵਾਂ ਬਿਲਕੁਲ।
ਬਾਈ ਕਹਿੰਦਾ ਵਾਹ ਕੇ ਚਲਾ ਕੇ ਤਸੱਲੀ ਕਰਕੇ ਲੈ ਕੇ ਜਾਇਓ ਬਾਈ। ਪਾਵਰ ਸਟੀਅਰਿੰਗ ਤੇ ਡੰਡਾ ਫੱਟੀ ਛਤਰੀ ਉਹਦੇ ਕੀ ਕੁਛ ਨਾਲ, ਤੇ ਛਤਰੀ ਕੌਣ ਲੈ ਕੇ ਲਾਗੇ ਦੀ?
ਡੰਡਾ ਪੱਟੀ ਮਿਲੂ ਨਾਲ, ਚੌਧਰੀ ਆਈ ਨਹੀਂ ਇਹਦੇ ਨਾਲ।
ਇਹ ਤਾਂ ਹੋ ਗਈ ਡਿਮਾਂਡ ਦੋ ਲੱਖ ਪੈਂਹਠ ਹਜ਼ਾਰ ਆ,
ਇਹ ਵੀ ਪੰਜਾਬ ਨੰਬਰ ਆ, ਹਰਿਆਣਾ ਨੰਬਰ।
ਇਹ ਹਰਿਆਣਾ ਬਾਈ,
ਸਤਾਨਵੇਂ ਮਾਡਲ ਆ, ਦੋ ਪੈਂਹਠ ਡਿਮਾਂਡ ਹੋ ਗਈ। ਕਿੰਨੇ ਪੈਸਿਆਂ ਦਾ?
ਇਹ ਢਾਈ ਲੱਖ ਦਾ
ਨਹੀਂ ਯਾਰ ਜ਼ਿਆਦੇ
ਕਰ ਦਾਂਗੇ ਆਪਾਂ ਮਾਨਤਾ ਮੌਕੇ ਤੇ।
ਆ, ਹੁਣੇ ਕਰ ਨਾ, ਹੁਣੇ ਹੁਣੇ ਕਰ ਬਾਈ, ਚਾਲੀ ਹਜ਼ਾਰ ਦਾ ਲੈ ਕੇ ਪੰਜ ਹਜ਼ਾਰ ਆਪਾਂ ਡਾ ਦਾਂਗੇ।
ਆਪਣੀ ਗੱਲ ਲਕੀਰ ਖਿੱਚੀ ਆ, ਪੰਤਾਲੀ ਹਜ਼ਾਰ ਦਾ ਦੇ ਦਾਂਗੇ
ਆ ਗਿਆ ਛੋਟੇ ਥੋੜੇ ਪੈਸਿਆਂ ਦਾ ਨਾ।
ਡਬਲ ਕਲੱਚ ਹੈ,
ਡਬਲ ਕਲੱਚ ਆ, ਤਿੰਨ ਮਾਡਲ ਆ, ਠੀਕ ਆ। ਤੇ ਮਗਰਿਆੜ ਜ਼ਰੂਰ ਰੰਗ ਹੋਏ ਆ, ਬਾਕੀ ਓਰੀਜਨਲ ਆ,
ਨਵੀਂ ਲੱਗਿਆ ਮੇਰੇ ਯਾਰ।
ਨਵੇਂ ਲੱਗੇ ਆ ਬਾਈ, ਕਹਿੰਦਾ ਨਵੇਂ ਮਗਰਿਆੜ ਲੱਗੇ ਆ, ਬਾਕੀ ਓਰੀਜਨਲ ਆ। ਪੰਤਾਲੀ ਵਾਲਾ ਸੋਲਾਂ ਦੀ
ਟਾਇਰ ਰਬੜ ਚ ਮਗਰਲੇ ਦੇ ਨਵੇਂ।
ਰਬੜ ਵਾਲੇ ਟਾਇਰ ਆ ਮੂਹਰਲੇ ਬਾਈ, ਚਾਲੀ ਪੈਂਤੀ ਪੈਸੇ ਟਾਇਰ ਆ। ਇੱਕ ਲੱਖ ਤੇ ਪਚਾਨਵੇਂ ਹਜ਼ਾਰ ਲਈ ਬਿਠਾਇਆ, ਬਾਹਰ ਰੇਟ ਲਈ ਬਿਠਾਇਆ ਯਾਰ।
ਕੋਈ ਨਾ, ਕਰ ਦਾਂਗੇ ਆਪਾਂ, ਕਿਹੜਾ ਲਕੀਰ ਖਿੱਚੀ ਆ।
ਕਿੰਨੇ ਦਾ? ਕਿੰਨੇ ਦਾ?
ਇਹ ਦੇ ਦਾਂਗੇ ਆਪਾਂ ਸੱਤਰ ਹਜ਼ਾਰ ਦਾ।
ਜ਼ਿਆਦੇ ਆ ਬਾਈ,
ਡਬਲ ਕਲੱਚ ਆ ਗਿਆ।
ਡਬਲ ਲਾ ਲਈ ਬਾਈ ਤੂੰ, ਜੇ ਤੈਨੂੰ ਆਇਆ ਤਾਂ ਰੇਟ ਸਹੀ ਕਰ,
ਲਾਉਣਾ ਕਾਹਦੇ ਵਾਸਤੇ ਆ? ਕਰ ਦਾਂਗੇ ਬਾ ਮਾਨ ਤਾਨ ਮੌਕੇ ਤੇ ਹੋਰ।
ਹੁਣੀ ਕਰ ਨਾ, ਮੈਂ ਬੜਾ ਵੱਡਾ ਕਰੂੰ।
ਤੂੰ ਕਰਦੇ ਕੋਈ ਨਾ, ਤੈਨੂੰ ਬਾਹਲਾ ਵੱਡਾ ਹਿਸਾਬ ਨਾਲ ਕਰਦੇ, ਸੋਜੇ ਡਾ ਟਰੈਕਟਰ ਹੈ।
ਕਿੰਨਾ ਕਹੇ
ਸੱਤਰ ਗਿਆ ਜੀ।
ਬਾਈ? ਸੱਠ ਹਜ਼ਾਰ ਰੁਪਏ ਦੇ ਦਿਓ, ਕੁਛ ਕਹੀ ਜਾਵੇ ਯਾਰ।
ਕੋਈ ਗੱਲ
ਆਹ ਬੜੇ ਘੱਟ ਮਿਲਦੇ ਆ ਬਾਈ ਪੁਰਜੇ, ਪਿਛਲੇ ਚੌਂਕੜਾ ਹੀ ਨਵਾਂ ਬਾਈ,
ਬੜੀ ਨਵਾਂ ਗੱਲ ਹੀ ਪਵਾਇਆ।
ਕੱਲ ਹੀ ਪਵਾਏ ਆ। ਪਿਛਲੇ ਟਾਇਰਾਂ ਦੇ ਬਾਈ ਮਿਲ ਜਾਣਗੇ ਬਿੱਲ, ਠੀਕ ਆ, ਗਰੰਟੀ ਬਿੱਲ ਮਿਲ ਜੂ, ਪੰਜ ਸਾਲਾਂ ਦੀ ਗਰੰਟੀ ਟਾਇਰਾਂ ਦੀ।
ਬਿੱਲ ਮਿਲ
ਡੰਡਾ ਫੱਟੀ ਛਤਰੀ ਦੀ ਤੇ ਛਤਰੀ ਧੁੱਪ ਪਤਾ ਕਿੱਡੀ ਭੈੜੀ ਆ, ਅੱਧਾ ਕਿੱਲਾ ਨਹੀਂ ਬਹਿੰਦਾ।
ਡੰਡਾ ਪੱਟੀ ਹੈਗਾ ਬਸ, ਜਿਵੇਂ ਖੜਾ ਉਵੇਂ ਹੀ ਆ। ਕੋਈ ਗੱਲ ਨਹੀਂ ਵੀ ਛਤਰੀ ਦੇ ਦਾਂਗੇ।
ਛਤਰੀ ਮਿਲ ਜੂ ਬਾਈ, ਛਤਰੀ ਲੈ ਲਾਂਗੇ ਕਹਿੰਦਾ ਬਾਈ। ਦੋ ਹਜ਼ਾਰ ਦੋ ਮਾਡਲ ਆ, ਦੋ ਪਚਵੰਜਾ ਡਿਮਾਂਡ ਲਈ ਬੈਠੇ ਹੋ, ਕਿੰਨੇ ਦਾ
ਛਤਰੀ ਮਿਲ ਇਹ ਦੇ ਦਾਂਗੇ ਆਪਾਂ ਪੈਂਤੀ ਹਜ਼ਾਰ ਦਾ।
ਭਾਈ ਯਾਰ? ਕੁਛ ਕਹੀ ਜਾਣ, ਇਹ ਦੋ ਰਲ ਗਏ ਮੇਰੇ ਨਾਲ, ਪਾਪੀ ਬੰਦੇ ਆ ਇਹ, ਠੀਕ ਆ। ਸਵਾ ਦੋ ਲੱਖ ਰੁਪਇਆ ਦੇ ਦਿਓ ਇਹਨਾਂ ਨੂੰ, ਟਰੈਕਟਰ ਲੈ ਜਾਓ।
ਕੋਈ ਗੱਲ
ਚਾਲੀ ਚਾਲੀ ਦੇ ਵਿਕਦੇ ਆ ਬਾਈ ਟਰੈਕਟਰ ਸੋਹਣਾ, ਖੈਰ ਚਲਾ ਕੇ ਬਾਹ ਕੇ ਵੀ ਤਸੱਲੀ ਕਰਕੇ ਲੈ ਕੇ ਜਾਇਓ। ਉਦੋਂ ਬਾਅਦ ਹੈਗਾ ਸੱਤ ਸੌ ਪੈਂਤੀ, ਅਠਾਨਵੇਂ ਮਾਡਲ ਆ, ਬਾਹਰ ਪੰਪ ਵਾਲਾ ਟਰੈਕਟਰ ਆ ਜੀ।
ਬਾਹਰ ਪੰਪ ਤਿੰਨ ਗੇਰਾਂ ਵਾਲਾ।
ਟਾਇਰਾਂ ਦਾ ਖੈਰ ਇਹ ਵੀ ਚੰਗੇ ਆ, ਪਿਛਲੇ ਹੈਗੇ ਜੀ ਅੱਸੀ ਪੈਸੇ ਟਾਇਰ, ਹਨਾ ਬਾਈ।
ਹੂੰ
ਪੰਜਾਬ ਨੰਬਰ ਪੀ ਜ਼ੀਰੋ ਪੰਜ। ਇਹ ਕਿੰਨੇ ਦਾ? ਇੱਕ ਪਚੱਤਰ ਰੇਟ ਲਿਖੀ ਬੈਠਾ।
ਇਹ ਦੇ ਦਾਂਗੇ ਆਪਾਂ ਪਚਵੰਜਾ ਹਜ਼ਾਰ ਦਾ ਦੇ ਦਾਂਗੇ।
ਬਾਗ ਜਾ ਪਰੇ, ਕੰਮ ਕਰ ਲੈ, ਐ ਹੁਣੀ ਹੁਣੀ ਕਰ।
ਜੈ ਜੀ ਦੱਸਿਆ ਬਸ, ਮਾਨ ਤਾਨ ਕਰ ਦਾਂਗੇ ਥੋੜਾ ਬਹੁਤਾ ਕਰ ਦਾਂਗੇ, ਦੋ ਹਜ਼ਾਰ ਹੋਰ ਕਰ ਦਾਂਗੇ। ਜੈ ਜੀ ਦੱਸਿਆ।
ਤੂੰ ਵਿੱਚ ਇਹੀ ਨਹੀਂ ਲੋਟ ਆਉਂਦਾ, ਪੰਜ ਚਾਰ ਹੋਰ ਫੜ ਲਿਓ।
ਓਏ ਆਪਾਂ ਬਾਹਲਾ ਰੇਟ ਹੀ ਨਹੀਂ ਭਰਦੇ ਯਾਰ, ਮੈਂ ਮੰਡੀ 'ਚ ਤੈਨੂੰ ਪਤਾ ਹੀ ਆਪਣਾ।
ਪੰਤਾਲੀ ਹਜ਼ਾਰ,
ਨਹੀਂ ਬਾਹਲਾ ਧੱਕਾ ਹੋ ਜੂ, ਬਾਹਲਾ ਧੱਕਾ ਇਹ ਤਾਂ। ਪੰਜ ਗੇਰਾਂ ਵਾਲਾ, ਪੰਜ ਗੇਰਾਂ ਵਾਲਾ ਆ ਗਿਆ
ਅੜਤਾਲੀ ਹਜ਼ਾਰ ਦਾ, ਅੜਤਾਲੀ ਹਜ਼ਾਰ ਦਾ ਲੈ,
ਅੱਗੇ
ਅੜਤਾਲੀ ਹਜ਼ਾਰ ਦਾ।
ਅੱਗੇ ਆ ਗਿਆ ਨਿਊ ਹਾਲੈਂਡ।
ਆ ਲਓ ਜੀ, ਹੁਣ ਪਾਵਾਂਗੇ ਪੜਾਕੇ ਤੁਹਾਨੂੰ ਅਸੀਂ। ਪਚਵੰਜਾ ਐਚ ਪੀ ਵਾਲਾ ਟਰੈਕਟਰ ਆ, ਥ੍ਰੀ ਸਪੀਡ ਆ,
ਹੈ ਸੁਪਰ ਆ ਬਈ, ਪਰ ਪਚਵੰਜਾ ਇੰਚ ਵਾਲਾ ਬਹੁਤ ਟਾਵੇਂ ਟਰੈਟ ਆਏ ਆ।
ਠੀਕ ਹੈ ਗੱਲ। ਸੋਲਾਂ ਦੇ ਟਾਇਰ ਆ ਬਾਈ, ਪਾਵਰ ਸਟੀਅਰਿੰਗ ਆ, ਸਾਰਾ ਓਰੀਜਨਲ ਕੋਕਾ ਪੀਸ ਦੀ ਟਰੈਕਟਰ ਆ ਬਾਈ, ਗੇਅਰ ਇੰਜਨ ਦਾ ਨਵਾਂ ਆ। ਗੱਲ ਕਰੋ ਬਾਈ, ਇੱਥੇ ਸੰਦ ਲੈਣੀ। ਚਾਰ ਲੱਖ ਤੇ ਪੱਚੀ ਹਜ਼ਾਰ ਡਿਮਾਂਡ ਲਿਖੀ ਬੈਠਾ।
ਨੰਬਰ ਬੋਲਿਆ ਕਰੋ, ਪੰਜਾਬ ਆ ਕਿ ਹਰਿਆਣਾ?
ਨੰਬਰ ਹਰਿਆਣਾ ਐਨਓਸੀ ਮਿਲ ਜੂ ਬਈ।
ਐਨਓਸੀ ਮਿਲ ਜੂ, ਲੋਨ ਫਾਈਨੈਂਸ ਵੀ ਹੋ ਜੂ, ਪੁਰਾਣਾ ਵੀ ਕੱਟੇ ਜਾਊ।
ਠੀਕ ਹੈ, ਠੀਕ ਹੈ, ਠੀਕ ਹੈ ਜੀ।
ਚਾਰ ਪੰਦਰਾਂ ਲਿਖੀ ਬੈਠਾ।
ਹੂੰ ਬਹੁਤ ਜਾਇਜ਼ ਭਰਿਆ ਪਿਆ, ਪਚਾਨਵੇਂ ਹਜ਼ਾਰ ਦਾ ਦੇ ਦਾਂਗੇ, ਤਿੰਨ ਲੱਖ।
ਕਿੰਨੇ ਦਾ? ਨੱਬੇ ਹਜ਼ਾਰ ਰੁਪਏ ਰੇਟਰ ਦੇ ਦਾਂਗੇ ਬਾਈ ਯਾਰ। ਹੋਰ ਪੰਜ ਹਜ਼ਾਰ ਮੈਂ ਘਟਾਤਾ। ਕਿੱਥੇ ਕੀ ਕਹਿੰਦਾ?
ਚੱਕ ਕੋਕਾ ਪੀਸ ਲਾਓ।
ਲੈ ਬਾਈ, ਕੋਕਾ ਪੀਸ ਨੰਬਰ ਟਰੈਕਟਰ ਆ ਬਾਈ, ਪੂਰਾ ਬੰਪਰ ਲੱਗਿਆ।
ਦੋ ਹਜ਼ਾਰ ਨੌ ਮਾਡਲ ਆ ਬਈ।
ਨੌ ਮਾਡਲ ਆ, ਹਰਿਆਣਾ ਨੰਬਰ ਆ, ਤਿੰਨ ਸਪੀਡ ਆ ਇਹ।
ਪੰਜਾਬ ਹੈ, ਪੰਜਾਬ ਹੈ, ਹਰਿਆਣਾ।
ਨਹੀਂ ਨਹੀਂ, ਹਰਿਆਣਾ ਹਰਿਆਣਾ ਹਰਿਆਣਾ।
ਉਹ ਮੈਂ ਤਿੰਨ ਸਪੀਡ ਪੁੱਛਿਆ ਭਰਾਵਾ, ਤਿੰਨ।
ਤਿੰਨ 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 ਸਪੀਡ ਆ।
ਇਹ ਪਚਵੰਜਾ ਐਚ ਪੀ ਵਾਲਾ ਟਰੈਕਟਰ ਆ ਬਾਈ।
ਅੱਛਾ,
ਤੇ ਟਰੈਕਟਰ ਦਿਖਾ ਤੂੰ, ਕੋਕਾ ਪੀਸ ਆ, ਚੀਜ਼ਾਂ ਦਿਖਾ।
ਪਾਵਰ ਸਟੀਅਰਿੰਗ, ਡਿਸਟ੍ਰੀਬਿਊਟਰ ਸਭ ਕੁਝ ਓਕੇ ਆ। ਸੌ ਦੀ ਗਾਰੰਟੀ ਆ ਜਮਾ। ਹੁਣ ਚੜਾਈ ਆਪਾਂ ਜਿੱਦੇ ਆਇਆ ਟਰੈਕਟਰ ਨਾਲ ਦੀ ਸਟicker ਪਿਆ।
ਚਾਰ ਲੱਖ ਪੱਚੀ ਹਜ਼ਾਰ ਰੁਪਏ ਡਿਮਾਂਡ ਆ ਨਾ ਓਏ।
ਹਾਂ, ਪੂਰੇ ਚਾਰ ਦਾ ਦੇ ਦਾਂਗੇ।
ਕਿੰਨੇ ਦਾ? ਨਾ ਯਾਰ, ਥੋੜਾ ਜਿਹਾ ਘੱਟ ਕਰ, ਤੀਹ ਲਾ ਦੇ ਬਾਈ ਬਣ ਸਮਾਨ ਨਾਲ ਹੀ ਭੈਣ ਚੋਦ ਬਾਬਾ ਲੱਗਿਆ।
ਸਮਾਨ ਮੁੰਨ ਦੇ ਬੰਪਰ ਲਾਉਣ ਵਾਸਤੇ ਆਪਾਂ ਲਾਉਂਦੇ ਹੀ ਨਹੀਂ, ਆਪਾਂ ਤਾਂ ਵੇਚਣ ਵਾਸਤੇ ਹੀ ਲਾਉਣੇ।
ਰੇਟ ਸਹੀ ਕਿਹਾ ਤੈਨੂੰ ਪਹਿਲਾਂ।
ਚਾਰ ਲੱਖ ਪੂਰਾ ਕਰ ਦਾਂਗੇ, ਮਾਨਤਾ ਦੇ ਦਾਂਗੇ, ਕੋਈ ਗੱਲ।
ਤਿੰਨ ਨੱਬੇ ਨੱਬੇ ਹਜ਼ਾਰ, ਤਿੰਨ ਲੱਖ ਪਚਾਸੀ ਹਜ਼ਾਰ ਰੁਪਏ ਦੇ ਦੇ ਇਹਨੂੰ। ਕਿੰਨੇ ਉੱਠ ਗਏ ਪਤਾ ਨਹੀਂ।
ਬਹੁਤ ਸੋਹਣਾ ਟਰੈਕਟਰ ਹੈ ਭਰਾ ਮੇਰੇ।
ਲੋਕੇਸ਼ਨ ਇੱਕ ਗੱਲ ਕਹਿੰਦਾ ਢਾਬੇ ਤੋਂ ਸਾਹਮਣੇ ਜਾ ਕੇ ਚਾਰ ਪੰਜ ਮੰਜ਼ਿਲ ਛੱਡ ਕੇ।
ਉਦੋਂ ਬਾਅਦ ਆ ਗਿਆ ਸੋਨਾਲੀਕਾ।
ਸੋਨਾਲੀਕਾ ਪੰਦਰਾਂ ਮਾਡਲ ਬਈ।
ਪੰਦਰਾਂ ਮਾਡਲ, ਪੰਜਾਹ ਵਾਲਾ, ਤਿੰਨ ਚਾਰ ਸਿਲੰਡਰ, ਸਾਈਡ ਗੇਅਰ ਹੈ ਜੀ, ਪੰਜਾਹ ਐਚ ਪੀ ਟਰੈਕਟਰ ਆ, ਟਾਇਰ ਟੂਰ ਟੰਗੇ। ਕਿੱਥੇ ਜਾ ਬਾਈ?
ਇਹ ਆਪਣੇ ਆਏ ਮੰਨ ਲਓ ਵੀ ਢਾਬੇ ਤੋਂ ਅੱਗੇ ਚਾਰ ਪੰਜ ਮੰਡੀਆਂ ਛੱਡ ਕੇ ਅੰਦਰ ਨੂੰ ਆ।
ਜਮਾ ਨਵਾਂ ਟਰੈਕਟਰ ਹੈ ਵੀਰੇ, ਪੁਰਾਣਾ ਟਰੈਕਟਰ ਵੀ ਕੱਟਿਆ ਜਾਊ, ਲੋਨ ਫਾਈਨੈਂਸ ਵੀ ਹੋ ਜਾਊ। ਪੰਦਰਾਂ ਮਾਡਲ ਆ, ਚਾਰ ਲੱਖ ਤੀਹ ਹਜ਼ਾਰ ਲਿਖੀ ਬੈਠਾ ਮੈਂ ਤੇ ਤੂੰ।
ਆਪਾਂ ਫੇ ਜਾਇਜ਼ ਆ, ਮੰਡੀ ਜਾ ਕੇ ਰੇਟ ਦੇਖੀ।
ਯਾਰ ਮੈਂ ਮੰਡੀ ਚੋਂ ਕੀ ਤਣੇ ਲੈਣੇ, ਤੂੰ ਜਿਹੜਾ ਐਂ ਦੱਸ ਕਿੰਨੇ ਕਿੰਨੇ ਦਾ ਕਿੰਨੇ
ਪੰਦਰਾਂ ਮਾਡਲ ਦਾ ਆਪਾਂ ਜਾਇਜ਼ ਭਰਦੇ ਆਂ ਵੇਚਣ ਵਾਲਾ, ਪੂਰੇ ਚਾਰ ਦਾ ਦੇ ਦਾਂਗੇ ਵੀ।
ਯਾਰ, ਥੋੜਾ ਜਿਹਾ ਘੱਟ ਕਰ, ਪੰਜ ਨਹੀਂ ਹੁਣ ਗੱਲ ਪਚਾਨਵੇਂ ਕਹੀ, ਨੱਬੇ ਹਜ਼ਾਰ ਰੁਪਏ ਦਾ ਲੈ ਜੇ ਬਾਈ,
ਕਰਦਾ ਫਿਰ ਮਾਨ ਤਾਨ ਮੌਕੇ ਤੇ ਪਚਾਨਵੇਂ ਦਾ ਦੇ ਦਾਂਗੇ। ਜਾ ਤੂੰ ਹੁਣ ਧੱਕਾ ਨਾ ਵਾਲਾ ਕਰ।
ਚਾਲੀ ਹਜ਼ਾਰ ਰੁਪਏ ਉੱਡ ਗਿਆ। ਤੇ ਬਾਈ ਜੀ ਵੀਡੀਓ ਹੋ ਜਾਂਦੀ ਹੈ ਲੰਮੀ, ਟਰੈਕਟਰ ਹੋਰ ਵੀ ਇਦੂ ਗਾਹਾਂ, ਉਹ ਅਗਲੀ ਨੈਕਸਟ ਵੀਡੀਓ ਦੇ ਵਿੱਚ ਪਾਉਂਗਾ ਬਾਈ, ਹੁਣੀ ਪਾਉਂਗਾ।
ਬੈਠ ਦਾ ਖੜਿਆ ਉਰੇ ਲੈ।
ਤੇ ਦੱਬ ਕੇ ਲਾਈਕ ਕਮੈਂਟ ਸ਼ੇਅਰ ਕਰ ਦਿਆ ਕਰੋ। ਕੋਈ ਵੀ ਟਰੈਕਟਰ ਲੈਣਾ ਹੋਵੇ ਆਪਾਂ ਨੂੰ ਫੋਨ ਕਰ ਲਿਓ ਬਾਈ।
ਨੰਬਰ ਬੋਲ ਦਿਓ।
ਮੇਰਾ ਨੰਬਰ ਹੈ ਚੁਰਾਨਵੇਂ ਸੱਤ ਸੌ ਅਠਾਸੀ ਪੰਤਾਲੀ ਇੱਕ ਪੰਤਾਲੀ, ਚੁਰਾਨਵੇਂ ਸੱਤ ਸੌ ਅਠਾਸੀ ਪੰਤਾਲੀ ਇੱਕ ਪੰਤਾਲੀ। ਫੋਨ ਕਰਕੇ ਆ ਜਾਓ ਜਦੋਂ ਮਰਜ਼ੀ ਬਾਈ, ਜਿਹੜਾ ਮਰਜ਼ੀ ਲੈਣਾ ਹੋਵੇ ਟਰੈਕਟਰ ਆਪਾਂ ਨੂੰ ਫੋਨ ਕਰ ਲਿਓ। ਪੁਰਾਣਾ ਟਰੈਕਟਰ ਵੀ ਕੱਟ ਲੈਣੇ, ਲੋਨ ਫਾਈਨੈਂਸ ਵੀ ਕਰਾ। ਬਹੁਤ ਬਹੁਤ ਮਿਹਰਬਾਨੀ ਬਾਈ, ਸਤਿ ਸ਼੍ਰੀ
ਸਤਿ ਸ੍ਰੀ ਅਕਾਲ ਬਾਈ ਜੀ ਸਾਰਿਆਂ ਨੂੰ। ਤੇ ਆਪਾਂ ਆਏ ਹਾਂ ਤਲਵੰਡੀ ਸਾਬੋ ਸਰਮੇ ਕੋਲੇ, ਤੇ ਬਹੁਤ ਸੋਹਣੇ ਟਰੈਕਟਰ ਆ ਭਰਾ ਕੋਲੇ, ਦੇਖੋ ਕੋਕਾ ਪੀਸ ਹੀ ਆ ਭਰਾ ਮੇਰਾ। ਤੇ ਕਰਾਉਣੇ ਆਪਾਂ ਦਰਸ਼ਨ। ਪਹਿਲਾਂ ਚੱਲਦੇ ਆਪਾਂ ਉਨਾਹਠ ਗਿਆਰਾਂ ਤੋਂ। ਬਹੁਤ ਸੋਹਣਾ ਟਰੈਕਟਰ ਆ ਉਨਾਹਠ ਗਿਆਰਾਂ, ਚਾਰ ਸਪੇਰੋ ਦੇਖ ਲਓ ਚੰਗੀ ਤਰ੍ਹਾਂ, ਘੈਂਟ ਗੱਲਬਾਤ ਆ ਭਰਾ ਮੇਰੇ। ਟਾਇਰਾਂ ਟੂਰਾਂ ਦਾ ਪੂਰਾ ਘੈਂਟ ਆ।
ਉਰੇ ਆ ਜਾ ਉਰੇ, ਬਾਅਦ ਚ ਕਰਾਂਗੇ ਘੈਂਟ ਆਪਾਂ।
ਸ਼ਰਮਾ ਜੀ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ, ਹੋਰ ਠੀਕ ਠਾਕ ਹੋ ਬਾਈ? ਤੇ ਮਹਾਰਾਜ ਸੱਚੇ ਪਾਤਸ਼ਾਹ ਚੜ੍ਹਦੀ ਕਲਾ 'ਚ ਰੱਖੇ ਤੁਹਾਨੂੰ ਬਾਈ। ਤੇ ਅੱਜ ਬੁੱਧਵਾਰ ਬਾਈ, ਤੁਹਾਨੂੰ ਤਲਵੰਡੀ ਸਾਬੋ ਮੰਡੀ ਤੇ ਅੱਜ ਦਿਖਾਉਣਾ ਤੁਹਾਨੂੰ ਬਾਈ ਟਰੈਕਟਰ ਆਪਾਂ, ਤੇ ਕੋਸ਼ਿਸ਼ ਕਰਾਂਗੇ ਕਿ ਆਪਾਂ ਜਾਇਜ਼ ਰੇਟ ਦਿਖਾਉਣ ਦੀ, ਹਨਾ ਬਾਈ। ਤੇ ਇਹ ਨਹੀਂ ਹੈਗਾ ਲਕੀਰ ਨਹੀਂ ਨਿਕਲੀ ਹੋਣੀ, ਜਿਹੜੀ ਗੱਲ ਕਹਾਂਗੇ ਬਾਈ ਉਹੀ ਗੱਲ ਹੋਊਗੀ, ਜਿਹੜਾ ਰੇਟ ਕਹਾਂਗੇ।
ਠੀਕ ਆ? ਕਿਤੋਂ ਆ ਜਿਓ, ਵਧਣਾ ਨਹੀਂ ਹੈਗਾ। ਜਿਹੜਾ ਕਹਾਂਗਾ ਮੈਂ ਉਦੋਂ ਘੱਟ ਸਕਦਾ, ਵੱਧ ਨਹੀਂ ਸਕਦਾ। ਤੇ ਨਾਲ ਮੇਰਾ ਬਾਈ ਆ, ਮੇਰਾ ਭਰਾ ਸਿੱਧੂ, ਤੇ ਬਾਈ ਦੇ ਟਰੈਕਟਰ ਹੋਣਗੇ ਤੇ ਆਪਣਾ ਬਾਈ ਤੇ ਜ਼ੋਰ ਆ, ਜਿੱਥੇ ਆਪਣੀ ਮਾਰਫਤ ਹੁੰਦੀ ਉਹੀ ਟਰੈਕਟਰ ਦਿਖਾਉਂਦੇ ਹੁੰਦੇ। ਇਹ ਸਾਡੇ ਅੰਕਲ ਜੀ, ਠੀਕ ਆ? ਤੇ ਹੋਰ ਕੀ ਆ ਸਿੱਧੂ ਸਾਹਿਬ?
ਵਧੀਆ ਬਈ, ਸਹੀ ਗੱਲ।
ਸਤਿ ਸ਼੍ਰੀ ਅਕਾਲ ਬਾਈ। ਤੇ ਪਹਿਲਾਂ ਨਟ ਕਰਾਂ, ਪਹਿਲਾਂ ਆਸ਼ਾ ਟਰੈਕਟਰ ਆ ਬਾਈ,
ਬਸ ਇੱਥੇ ਲੱਗ ਸਾਰੇ ਹੀ ਆ।
ਅੱਛਾ,
ਅਠਾਰਾਂ ਮਾਡਲ ਆ, ਪੰਜਾਬ ਨੰਬਰ ਆ, ਫਸਟ ਪਾਰਟੀ ਆ।
ਹਾਂਜੀ,
ਨਾਲ ਦੇ ਹੋਣਗੇ ਟਰੈਕਟਰ ਤੇ ਹਨਾ, ਚੌਂਕੜਾ ਬਾਈ ਨਾਲ ਦਾ ਹੀ ਆ ਬਾਈ ਟਰੈਕਟਰਾਂ ਟਰੈਕਟਰ ਦੇ। ਤੇ ਟਰੈਕਟਰ ਮਾਡਲ ਹੀ ਅਠਾਰਾਂ ਬਾਈ, ਕੰਡੀਸ਼ਨ ਦਾ ਟਰੈਕਟਰ ਦੀ ਨਾ ਬਾਈਕ ਵਰਗੀ ਪਈ ਆ। ਡੰਡਾ ਫੱਟੀ ਛਤਰੀ ਸਭ ਕੁਝ ਨਾਲ ਆ ਬਾਈ, ਜਿਹੜਾ ਕੁਝ ਨਾਲ ਆਉਂਦਾ ਟਰੈਕਟਰ ਦੇ ਉਹੀ ਕੁਛ ਆ ਬਾਈ, ਸਾਰਾ ਕੁਝ ਨਾਲ। ਦੋ ਲੱਖ ਸੱਤਰ ਹਜ਼ਾਰ ਤਾਂ ਹੋ ਗਈ ਡਿਮਾਂਡ ਆ।
ਪੰਜਾਬ ਨੰਬਰ ਹੈ ਜੀ,
ਹਾਂ ਬਾਈ, ਪੰਜਾਬ।
ਪੰਜਾਬ ਭਾਈ ਫਸਟ ਪਾਰਟੀ
ਪੰਜਾਬ ਨੰਬਰ ਆ ਭਰਾ ਮੇਰੇ। ਦੋ ਲੱਖ
ਸੱਤਰ ਹਜ਼ਾਰ,
ਚਲਾ
ਦੋ ਲੱਖ ਸੱਤਰ ਹਜ਼ਾਰ ਤਾਂ ਹੋ ਗਈ ਡਿਮਾਂਡ।
ਦੱਸੋ ਜੀ ਸ਼ਰਮਾ ਜੀ।
ਸਿੱਧੂ ਸਾਹਿਬ ਦੋ ਸੱਤਰ ਡਿਮਾਂਡ ਹੋ।
ਹਾਂ, ਇਹ ਹੋ ਜੂ ਬਾਈ ਢਾਈ ਲੱਖ ਦਾ।
ਬਾਈ ਕਹਿੰਦਾ ਢਾਈ ਲੱਖ ਦਾ, ਮੇਰਾ ਨਾਂ ਲੈ ਕੇ ਦੋ ਲੱਖ ਪੰਤਾਲੀ ਹਜ਼ਾਰ ਰੁਪਏ ਦੇ ਦੇ ਬਾਈ। ਠੀਕ ਹੈ ਬਾਈ।
ਕਰਦਾ ਹੈ ਮੌਕੇ ਤੇ।
ਬਾਈ ਦਾ ਕਿਹੜਾ ਪਿੰਡ ਆ? ਕਿਹੜਾ ਟਰੈਕਟਰ ਬਾਈ? ਜਟਾਣਾ ਪਿੰਡ ਆ ਬਾਈ ਦਾ, ਕਈ ਵਾਰ ਮਾਨਸਾ ਜ਼ਿਲ੍ਹੇ ਦੇ ਵਿੱਚ ਜਟਾਣਾ।
ਹਾਂ,
ਨਵਾਂ ਕੋਕਾ ਪੀਸ ਆ ਬਾਈ, ਮਾਡਲ ਹੀ ਅਠਾਰਾਂ ਬਾਈ ਤੇਈ ਵਰਗਾ ਪਿਆ ਟਰੈਕਟਰ। ਉਸ ਤੋਂ ਬਾਅਦ ਆ ਗਿਆ ਬਾਈ ਉਨਾਹਠ ਗਿਆਰਾਂ। ਚਾਰੇ ਟਾਇਰ ਬਾਈ ਮੂਹਰੇ ਬਿਲਕੁਲ ਨਵੇਂ ਆ, ਪਿਛਲੇ ਹੈਗੇ ਅੱਸੀ ਪੈਸੇ। ਤੇ ਵਧੀਆ ਤਿਆਰ ਹੋਇਆ ਹੋਇਆ ਟਰੈਕਟਰ ਬਾਈ। ਗੇਅਰ ਜਾਂ ਫਿਰ ਕਿਵੇਂ ਬਾਈ ਕਹਿੰਦਾ ਬਾਹ ਕੇ ਚਲਾ ਕੇ ਤਸੱਲੀ ਕਰਕੇ ਲੈ ਕੇ ਜਾਇਓ ਬਾਈ।
ਓਕੇ ਆ ਜਾਵਾਂ ਬਿਲਕੁਲ।
ਪਾਵਰ ਸਟੀਅਰਿੰਗ ਤੇ ਡੰਡਾ ਫੱਟੀ ਛਤਰੀ ਉਹਦੇ ਕੀ ਕੁਛ ਨਾਲ, ਤੇ ਛਤਰੀ ਕੌਣ ਲੈ ਕੇ ਲਾ ਕੇ ਦੀ?
ਡੰਡਾ ਪੱਟੀ ਮਿਲੂ ਨਾਲ, ਚੌਧਰੀ ਆਈ ਨਹੀਂ ਇਹਦੇ ਨਾਲ।
ਇਹ ਤਾਂ ਹੋ ਗਈ ਡਿਮਾਂਡ ਦੋ ਲੱਖ ਪੈਂਹਠ ਹਜ਼ਾਰ।
ਇਹ ਵੀ ਪੰਜਾਬ ਨੰਬਰ, ਹਰਿਆਣਾ ਨੰਬਰ।
ਇਹ ਹਰਿਆਣਾ ਬਾਈ।
ਸਤਾਨਵੇਂ ਮਾਡਲ ਆ, ਦੋ ਪੈਂਹਠ ਡਿਮਾਂਡ ਹੋ ਗਈ। ਕਿੰਨੇ ਪੈਸਿਆਂ ਦਾ?
ਇਹ ਢਾਈ ਲੱਖ ਦਾ
ਨਹੀਂ ਯਾਰ ਜ਼ਿਆਦੇ ਆ।
ਕਰ ਦਾਂਗੇ ਆਪਾਂ ਮਾਨਤਾ ਮੌਕੇ ਤੇ।
ਹਾਂ ਹੁਣੇ ਕਰ ਨਾ, ਹੁਣੇ ਹੁਣੇ ਕਰ ਬਾਈ, ਚਾਲੀ ਹਜ਼ਾਰ ਦਾ ਲੈ ਕੇ ਪੰਜ ਹਜ਼ਾਰ ਆਪਾਂ ਡਾ ਦਾਂਗੇ।
ਆਪਣੀ ਨਾਲ ਲਕੀਰ ਖਿੱਚੀ ਆ, ਪੰਤਾਲੀ ਹਜ਼ਾਰ ਦਾ ਦੇ ਦਾਂਗੇ।
ਆ ਗਿਆ ਛੋਟੇ ਥੋੜੇ ਪੈਸੇ ਵਾਲਾ ਨਾ,
ਡਬਲ ਕਲੱਚ ਹੈ,
ਡਬਲ ਕਲੱਚ ਆ, ਤਿੰਨ ਮਾਡਲ ਆ, ਠੀਕ ਆ। ਤੇ ਮਗਰਿਆੜ ਜ਼ਰੂਰ ਰੰਗ ਹੋਏ ਆ, ਬਾਕੀ ਓਰੀਜਨਲ ਆ,
ਨਵੀਂ ਲੱਗਿਆ ਮੇਰੇ ਯਾਰ।
ਨਵੇਂ ਲੱਗੇ ਆ। ਬਾਈ ਕਹਿੰਦਾ ਨਵੇਂ ਮਗਰਿਆੜ ਲੱਗੇ ਆ, ਬਾਕੀ ਓਰੀਜਨਲ ਆ। ਪੰਤਾਲੀ ਵਾਲਾ ਸੋਲਾਂ
ਟਾਇਰ ਰਬੜ ਚ ਮਗਰਲੇ ਦੇ ਨਵੇਂ।
ਰਬੜ ਵਾਲੇ ਟਾਇਰ ਆ ਮੂਹਰਲੇ ਬਾਈ, ਚਾਲੀ ਪੈਂਤੀ ਪੈਸੇ ਟਾਇਰ ਆ। ਇੱਕ ਲੱਖ ਤੇ ਪਚਾਨਵੇਂ ਹਜ਼ਾਰ ਲਈ ਬਿਠਾਇਆ, ਬਾਹਰ ਲਈ ਬਿਠਾਇਆ ਯਾਰ।
ਕੋਈ ਨਾ, ਕਰ ਦਾਂਗੇ ਆਪਾਂ, ਇਹਦਾ ਲਕੀਰ ਖਿੱਚੀ ਆ।
ਕਿੰਨੇ ਦਾ? ਕਿੰਨੇ ਦਾ?
ਇਹ ਦੇ ਦਾਂਗੇ ਆਪਾਂ ਸੱਤਰ ਹਜ਼ਾਰ ਦਾ।
ਜ਼ਿਆਦੇ ਆ ਬਾਈ,
ਡਬਲ ਕਲੱਚ ਆ ਗਿਆ।
ਡਬਲ ਲਾ ਲਈ ਬਾਈ ਤੂੰ, ਜੇ ਤੈਨੂੰ ਆਇਆ ਤਾਂ ਰੇਟ ਸਹੀ ਕਰ,
ਲਾਉਣਾ ਕਾਹਦੇ ਵਾਸਤੇ ਆ? ਕਰ ਦਾਂਗੇ ਬਾ ਮਾਨ ਤਾਨ ਮੌਕੇ ਤੇ ਹੋਰ।
ਹੁਣੀ ਕਰ ਨਾ, ਮੈਂ ਬੜਾ ਵੱਡਾ ਕਰੂੰ।
ਤੂੰ ਕਰਦੇ ਕੋਈ ਨਾ, ਤੂੰ ਬਾਹਲਾ ਵੱਡਾ ਹਿਸਾਬ ਨਾਲ ਕਰਦੇ ਸੋਜੇ ਏਡਾ ਕੱਟ ਰੇਟ ਹੈ।
ਕਿੰਨਾ ਕਹੀਂ
ਸੱਤਰ ਗਿਆ ਜੀ,
ਬਾਈ? ਸੱਠ ਹਜ਼ਾਰ ਰੁਪਏ ਦੇ ਦੇ, ਕੁਛ ਕਹੀ ਜਾਵੇ ਯਾਰ।
ਕੋਈ ਗੱਲ
ਆਹ ਬੜੇ ਘੱਟ ਮਿਲਦੇ ਆ ਬਾਈ ਪੁਰਜੇ, ਪਿਛਲੇ ਚੌਂਕੜਾ ਹੀ ਨਵਾਂ ਬਾਈ,
ਬੜੀ ਨਵਾਂ ਗੱਲ ਹੀ ਪਵਾਇਆ।
ਕੱਲ ਹੀ ਪਵਾਏ ਆ। ਪਿਛਲੇ ਟਾਇਰਾਂ ਦੇ ਬਾਈ ਮਿਲ ਜਾਣਗੇ ਬਿੱਲ, ਠੀਕ ਆ?
ਬਿੱਲ ਮਿਲ
ਗਾਰੰਟੀ ਬਿੱਲ ਮਿਲ ਜੂ, ਪੰਜ ਸਾਲਾਂ ਦੀ ਗਾਰੰਟੀ ਟਾਇਰਾਂ ਦੀ। ਡੰਡਾ ਫੱਟੀ ਛਤਰੀ ਦੀ ਤੇ ਛਤਰੀ ਧੁੱਪ ਪਤਾ ਕਿੱਡੀ ਭੈੜੀ ਆ, ਅੱਧਾ ਕਿੱਲਾ ਨਹੀਂ ਬਹਿੰਦਾ।
ਡੰਡਾ ਪੱਟੀ ਹੈਗਾ, ਬਸ ਜਿਵੇਂ ਖੜਾ ਉਵੇਂ ਹੀ ਆ। ਕੋਈ ਗੱਲ ਨਹੀਂ, ਵੀ ਛਤਰੀ ਦੇ ਦਾਂਗੇ।
ਛਤਰੀ ਲੈ ਲਾਂਗੇ ਕਹਿੰਦਾ ਬਾਈ। ਦੋ ਹਜ਼ਾਰ ਦੋ ਮਾਡਲ ਆ, ਦੋ ਪਚਵੰਜਾ ਡਿਮਾਂਡ ਲਈ ਬੈਠੇ ਹੋ, ਕਿੰਨੇ ਦਾ
ਇਹ ਦੇ ਦਾਂਗੇ ਆਪਾਂ ਪੈਂਤੀ ਹਜ਼ਾਰ।
ਬਾਈ? ਯਾਰ ਕੁਛ ਕਹੀ ਜਾਣ, ਇਹ ਦੋ ਰਲ ਗਏ ਮੇਰੇ ਨਾਲ, ਪਾਪੀ ਬੰਦੇ ਆ ਇਹ, ਠੀਕ ਆ? ਸਵਾ ਦੋ ਲੱਖ ਰੁਪਇਆ ਦੇ ਦਿਓ ਇਹਨਾਂ ਨੂੰ, ਟਰੈਕਟਰ ਲੈ ਜਾਓ।
ਕੋਈ ਗੱਲ
ਚਾਲੀ ਚਾਲੀ ਦੇ ਵਿਕਦੇ ਆ ਬਾਈ। ਟਰੈਕਟਰ ਸੋਹਣਾ, ਖੈਰ ਚਲਾ ਕੇ ਬਾਹ ਕੇ ਵੀ ਤਸੱਲੀ ਕਰਕੇ ਲੈ ਕੇ ਜਾਇਓ। ਉਦੋਂ ਬਾਅਦ ਹੈਗਾ ਸੱਤ ਸੌ ਪੈਂਤੀ, ਅਠਾਨਵੇਂ ਮਾਡਲ ਆ, ਬਾਹਰ ਪੰਪ ਵਾਲਾ ਟਰੈਕਟਰ ਆ ਜੀ।
ਬਾਹਰ ਪੰਪ ਤਿੰਨ ਗੇਰਾਂ ਵਾਲਾ।
ਟਾਇਰਾਂ ਦਾ ਖੈਰ ਇਹ ਵੀ ਚੰਗੇ ਆ, ਪਿਛਲੇ ਹੈਗੇ ਜੀ ਅੱਸੀ ਪੈਸੇ ਟਾਇਰ, ਹਨਾ ਬਾਈ?
ਹੂੰ
ਪੰਜਾਬ ਨੰਬਰ ਪੀ ਜ਼ੀਰੋ ਪੰਜ। ਇਹ ਕਿੰਨੇ ਦਾ? ਇੱਕ ਪਚੱਤਰ ਰੇਟ ਲਿਖੀ ਬੈਠਾ।
ਇਹ ਦੇ ਦਾਂਗੇ ਆਪਾਂ ਪਚਵੰਜਾ ਹਜ਼ਾਰ ਦਾ ਦੇ ਦਾਂਗੇ।
ਬਾਗ ਜਾ ਪਰੇ, ਕੰਮ ਕਰ ਲੈ।
ਜੈ ਜੀ ਦੱਸਿਆ ਬਸ, ਇਹਦਾ ਮਾਨ ਤਾਨ ਕਰ ਦਾਂਗੇ ਥੋੜਾ ਬਹੁਤਾ ਕਰ ਦਾਂਗੇ, ਦੋ ਹਜ਼ਾਰ ਹੋਰ ਕਰ ਦਾਂਗੇ।
ਨਹੀਂ ਐ ਹੁਣੀ ਹੁਣੀ ਕਰ
ਜੈ ਜੀ ਦੱਸਿਆ।
ਤੂੰ ਵਿੱਚ ਇਹੀ ਨਹੀਂ ਲੋਟ ਆਉਂਦਾ, ਪੰਜ ਚਾਰ ਹੋਰ ਫੜ ਲਿਓ।
ਓਏ ਆਪਾਂ ਬਾਹਲਾ ਰੇਟ ਹੀ ਨਹੀਂ ਭਰਦੇ ਯਾਰ, ਮੈਂ ਮੰਡੀ 'ਚ ਤੈਨੂੰ ਪਤਾ ਹੀ ਆਪਣਾ।
ਪੰਤਾਲੀ ਹਜ਼ਾਰ,
ਨਹੀਂ ਬਾਹਲਾ ਧੱਕਾ ਹੋ ਜੂ, ਬਾਹਲਾ ਧੱਕਾ ਇਹ ਤਾਂ। ਪੰਜ ਗੇਰਾਂ ਵਾਲਾ, ਪੰਜ ਗੇਰਾਂ ਵਾਲਾ ਆ ਗਿਆ
ਅੜਤਾਲੀ ਹਜ਼ਾਰ ਦਾ, ਅੜਤਾਲੀ ਹਜ਼ਾਰ ਦਾ ਦੇ,
ਅੱਗੇ
ਅੜਤਾਲੀ ਹਜ਼ਾਰ ਦਾ।
ਅੱਗੇ ਆ ਗਿਆ ਨਿਊ ਹੋਲੈਂਡ।
ਆ ਲਓ ਜੀ, ਹੁਣ ਪਾਵਾਂਗੇ ਪੜਾਕੇ ਤੁਹਾਨੂੰ ਅਸੀਂ। ਪਚਵੰਜਾ ਐਚ ਪੀ ਵਾਲਾ ਟਰੈਕਟਰ ਆ, ਥ੍ਰੀ ਸਪੀਡ ਆ,
ਹੈ ਸੁਪਰ ਆ ਬਈ, ਪਰ ਪਚਵੰਜਾ ਇੰਚ ਚਲੋ ਬਹੁਤ ਟਾਵੇਂ ਟਰੈਟ ਆ ਯਾਰ।
ਠੀਕ ਹੈ ਗੱਲ? ਸੋਲਾਂ ਦੇ ਟਾਇਰ ਆ ਬਾਈ, ਪਾਵਰ ਸਟੀਅਰਿੰਗ ਆ, ਸਾਰਾ ਓਰੀਜਨਲ ਕੋਕਾ ਪੀਸ ਦੀ ਟਰੈਕਟਰ ਆ ਬਾਈ, ਗੇਅਰ ਇੰਜਨ ਦਾ ਨਵਾਂ ਆ। ਗੱਲ ਕਰੀ ਬਾਈ, ਇੱਥੇ ਗੱਲ ਲੈਣੀ। ਚਾਰ ਲੱਖ ਤੇ ਪੱਚੀ ਹਜ਼ਾਰ ਡਿਮਾਂਡ ਲਿਖੀ ਬੈਠਾ,
ਨੰਬਰ ਬੋਲਿਆ ਕਰੋ, ਪੰਜਾਬ ਹੈ ਕਿ ਹਰਿਆਣਾ?
ਨੰਬਰ ਹਰਿਆਣਾ ਇਹਨੂੰ ਸੀ ਮਿਲ ਜੂ ਬਈ।
ਐਨਓਸੀ ਮਿਲ ਜੂ, ਲੋਨ ਫੈਂਸ ਵੀ ਹੋ ਜੂ, ਪੁਰਾਣਾ ਵੀ ਕੱਟਿਆ ਜਾਊ।
ਠੀਕ ਹੈ ਠੀਕ ਹੈ ਠੀਕ ਹੈ ਜੀ।
ਚਾਰ ਪੰਦਰਾਂ ਲਿਖੀ ਬੈਠਾ, ਕਿੰਨੇ ਦਾ?
ਹੂੰ ਬਹੁਤ ਜਾਇਜ਼ ਭਰਿਆ ਪਿਆ।
ਕਿੰਨਾ ਰੇਟ?
ਪਚਾਨਵੇਂ ਹਜ਼ਾਰ ਦਾ ਦੇ ਦਾਂਗੇ ਤਿੰਨ ਲੱਖ।
ਨੱਬੇ ਹਜ਼ਾਰ ਰੁਪਏ ਰੇਟਰ ਦੇ ਦਾਂਗੇ ਬਾਈ ਯਾਰ, ਹੋਰ ਪੰਜ ਹਜ਼ਾਰ ਮੈਂ ਘਟਾਤਾ। ਕਿੱਥੇ ਕੀ ਕਹਿੰਦਾ ਦੁਬਾਰੇ ਲਾ ਲਾ।
ਚੱਕ ਕੋਕਾ ਪੀਸ
ਲੈ ਬਾਈ, ਕੋਕਾ ਪੀਸ ਨੰਬਰ ਟਰੈਕਟਰ ਆ ਬਾਈ, ਪੂਰਾ ਬੈਂਪਰ ਲੱਗਿਆ,
ਦੋ ਹਜ਼ਾਰ ਨੌ ਮਾਡਲ ਆ ਬਈ।
ਨੌ ਮਾਡਲ ਆ, ਹਰਿਆਣਾ ਨੰਬਰ ਆ, ਥ੍ਰੀ ਸਪੀਡ ਆ ਇਹ।
ਪੰਜਾਬ ਹੈ, ਪੰਜਾਬ ਹੈ, ਹਰਿਆਣਾ।
ਨਹੀਂ ਨਹੀਂ ਹਰਿਆਣਾ ਹਰਿਆਣਾ
ਉਹ ਮੈਂ ਥ੍ਰੀ ਸਪੀਡ ਪੁੱਛਿਆ ਭਰਾਵਾ, ਥ੍ਰੀ।
ਥ੍ਰੀ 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 ਸਪੀਡ ਆ,
ਇਹ ਪਚਵੰਜਾ ਐਚ ਪੀ ਵਾਲਾ ਟਰੈਕਟਰ ਆ ਬਾਈ, ਤੇ ਟਰੈਕਟਰ ਦਿਖਾ ਤੂੰ, ਕੋਕਾ ਪੀਸ ਆ ਚੀਜ਼ਾਂ ਦਿਖਾ।
ਅੱਛਾ,
ਪਾਵਰ ਸਟੀਅਰਿੰਗ, ਡਿਸਟ੍ਰੀਬਿਊਟਰ ਸਭ ਕੁਝ ਓਕੇ ਆ। ਸੌ ਦੀ ਗਾਰੰਟੀ ਆ ਜਮਾ। ਹੁਣ ਚੜਾਈ ਆਪਾਂ ਜਿੱਦੇ ਆ ਨਾਲ ਦੀ ਸਟicker ਪਿਆ।
ਚਾਰ ਲੱਖ ਪੱਚੀ ਹਜ਼ਾਰ ਰੁਪਏ ਡਿਮਾਂਡ ਆ ਨਾ ਓਏ, ਕਿੰਨੇ ਦਾ?
ਹਾਂ ਪੂਰੇ ਚਾਰ ਦਾ ਦੇ ਦਾਂਗੇ।
ਨਾ ਯਾਰ, ਥੋੜਾ ਜਿਹਾ ਘੱਟ ਕਰ, ਤੀਹ ਲਾ ਦੇ ਬਾਈ। ਮੈਂ ਸਮਾਨ ਨਾਲ ਹੀ ਭੈਣ ਚੋਦ ਬਾਬਾ ਲੱਗਿਆ।
ਸਮਾਨ ਮੁੱਲ ਦੇ ਬੰਪਰ ਲਾਉਣ ਵਾਸਤੇ ਆਪਾਂ ਲਾਉਂਦੇ ਹੀ ਨਹੀਂ, ਆਪਾਂ ਤਾਂ ਵੇਚਣ ਵਾਸਤੇ ਹੀ ਲਾਉਣੇ।
ਰੇਟ ਸਹੀ ਕਿਹਾ ਤੈਨੂੰ ਪਹਿਲਾਂ।
ਚਾਰ ਲੱਖ ਪੂਰਾ ਕਰ ਦਾਂਗੇ, ਮਾਨਤਾਨ ਦੇ ਦਾਂਗੇ, ਕੋਈ ਗੱਲ।
ਤਿੰਨ ਨੱਬੇ ਨੱਬੇ ਤਿੰਨ ਲੱਖ ਪਚਾਸੀ ਹਜ਼ਾਰ ਰੁਪਏ ਦੇ ਦੇ ਇਹਨੂੰ। ਕਿੰਨੇ ਉੱਠ ਗਏ ਪਤਾ ਨਹੀਂ।
ਬਹੁਤ ਸੋਹਣਾ ਟਰੈਕਟਰ ਹੈ ਭਰਾ ਮੇਰੇ।
ਲੋਕੇਸ਼ਨ ਇੱਥੋਂ ਦੱਸ ਕਹਿੰਦਾ ਢਾਬੇ ਤੋਂ ਸਾਹਮਣੇ ਜਾ ਕੇ ਚਾਰ ਪੰਜ ਮੰਡੀਆਂ ਛੱਡ ਕੇ।
ਉਦੋਂ ਬਾਅਦ ਆ ਗਿਆ ਸੋਨਾਲੀਕਾ।
ਸੋਨਾਲੀਕਾ ਪੰਦਰਾਂ ਮਾਡਲ ਬਾਈ।
ਪੰਦਰਾਂ ਮਾਡਲ, ਪੰਜਾਹ ਵਾਲਾ, ਥ੍ਰੀ ਚਾਰ ਸਿਲੰਡਰ, ਸਾਈਡ ਗੇਅਰ ਹੈ ਜੀ, ਪੰਜਾਹ ਐਚ ਪੀ ਟਰੈਕਟਰ ਆ, ਟਾਇਰ ਟੂਰ ਟੰਗੇ। ਕਿੱਥੇ ਜਾ ਬਾਈ?
ਇਹ ਆਪਣੇ ਆਏ ਮੰਨ ਲਓ ਵੀ ਢਾਬੇ ਤੋਂ ਅੱਗੇ ਚਾਰ ਪੰਜ ਮੰਡੀਆਂ ਛੱਡ ਕੇ ਅੰਦਰ ਨੂੰ ਆ।
ਜਮਾ ਨਵਾਂ ਟਰੈਕਟਰ ਹੈ ਵੀਰੇ, ਪੁਰਾਣਾ ਟਰੈਕਟਰ ਵੀ ਕੱਟਿਆ ਜਾਊ, ਲੋਨ ਫਾਈਨੈਂਸ ਵੀ ਹੋ ਜਾਊ। ਪੰਦਰਾਂ ਮਾਡਲ ਆ, ਚਾਰ ਲੱਖ ਤੀਹ ਹਜ਼ਾਰ ਲਿਖੀ ਬੈਠਾ ਮੈਂ ਤੈਨੂੰ।
ਆਪਾਂ ਬਈ ਜਾਇਜ਼ ਆ, ਮੰਡੀ ਜਾ ਕੇ ਰੇਟ ਦੇਖੀ ਤੂੰ।
ਯਾਰ ਮੈਂ ਮੰਡੀ ਚੋਂ ਕੀ ਤਣੇ ਲੈਣੇ, ਤੂੰ ਜਿਹੜਾ ਐਂ ਦੱਸ ਕਿੰਨੇ ਦਾ, ਕਿੰਨੇ ਦਾ, ਕਿੰਨੇ
ਪੰਦਰਾਂ ਮਾਡਲ ਦਾ ਆਪਾਂ ਜਾਇਜ਼ ਭਰਦੇ ਆਂ ਵੇਚਣ ਵਾਲਾ, ਪੂਰੇ ਚਾਰ ਦਾ ਦੇ ਦਾਂਗੇ ਬਈ।
ਯਾਰ? ਥੋੜਾ ਜਿਹਾ ਘੱਟ ਕਰ, ਪੰਜ ਨਹੀਂ ਹੁਣੀ ਦੱਸ, ਪਚਾਨਵੇਂ ਕਹੀ, ਨੱਬੇ ਹਜ਼ਾਰ ਰੁਪਏ ਦਾ ਲੈ ਗਏ ਬਾਈ,
ਕਰਦਾ ਫਿਰ ਮਾਨ ਤਾਨ ਮੌਕੇ ਤੇ ਪਚਾਨਵੇਂ ਦਾ ਦੇ ਦਾਂਗੇ। ਜਾ ਤੂੰ ਹੁਣ ਧੱਕਾ ਨਾ ਵਾਲਾ ਕਰ।
ਚਾਲੀ ਹਜ਼ਾਰ ਰੁਪਏ ਉੱਡ ਗਿਆ। ਤੇ ਬਾਈ ਜੀ ਵੀਡੀਓ ਹੋ ਜਾਂਦੀ ਹੈ ਲੰਮੀ, ਟਰੈਕਟਰ ਹੋਰ ਵੀ ਏਦੂ ਗਾਹਾਂ, ਉਹ ਅਗਲੀ ਨੈਕਸਟ ਵੀਡੀਓ ਦੇ ਵਿੱਚ ਪਾਉਂਗਾ ਬਾਈ, ਹੁਣੀ ਪਾਉਂਗਾ।
ਵੈਟ ਦਾ ਖੜਿਆ ਵੀਰੇ ਲੈ।
ਤੇ ਦੱਬ ਕੇ ਲਾਈਕ ਕਮੈਂਟ ਸ਼ੇਅਰ ਕਰ ਦਿਆ ਕਰੋ। ਕੋਈ ਵੀ ਟਰੈਕਟਰ ਲੈਣਾ ਹੋਵੇ ਆਪਾਂ ਨੂੰ ਫੋਨ ਕਰ ਦਿਓ ਬਾਈ।
ਨੰਬਰ ਬੋਲ ਦਿਓ।
ਮੇਰਾ ਨੰਬਰ ਹੈ ਚੁਰਾਨਵੇਂ ਸੱਤ ਸੌ ਅਠਾਸੀ ਪੰਤਾਲੀ ਇੱਕ ਪੰਤਾਲੀ, ਚੁਰਾਨਵੇਂ ਸੱਤ ਸੌ ਅਠਾਸੀ ਪੰਤਾਲੀ ਇੱਕ ਪੰਤਾਲੀ। ਫੋਨ ਕਰਕੇ ਆ ਜਾਓ ਜਦੋਂ ਮਰਜ਼ੀ ਬਾਈ, ਜਿਹੜਾ ਮਰਜ਼ੀ ਲੈਣਾ ਹੋਵੇ ਟਰੈਕਟਰ ਆਪਾਂ ਨੂੰ ਫੋਨ ਕਰ ਲਿਓ। ਪੁਰਾਣਾ ਟਰੈਕਟਰ ਵੀ ਕੱਟ ਲੈਣੇ, ਲੋਨ ਫਾਈਨੈਂਸ ਕਰਾ। ਬਹੁਤ ਬਹੁਤ ਮਿਹਰਬਾਨੀ ਬਾਈ, ਸਤਿ ਸ਼੍ਰੀ ਅਕਾਲ।